ਸਾਰਿਆਂ ਮੇਰੇ ਫਰੀ ਸਾਥੀ ਜੀ ਜੀ ਆਇਆਂ ਨੂੰ ਤੇ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦ ਤੁਸੀਂ ਮਤਲਬ ਫੈਸਟੀਵਲ ਸੀਜ਼ਨ ਚ ਵੀ ਸਾਡੇ ਕੋਲੇ ਤੇ ਸਪੈਸ਼ਲੀ ਪਹੁੰਚੇ ਹੋ ਪੜਾਕੇ-ਪੜੂਕੇ ਵੀ ਰਹਿੰਦੇ ਹੋਣੇ ਤੁਹਾਡੇ ਚਲਾਉਣ ਵਾਲੇ ਜੇ ਅੱਜ ਜਦ ਉਹ ਅੱਜ ਵਿਸ਼ਕਰਮਾਡੇ ਆ ਰਹੇ ਨੇ ਯਾਰ ਤੁਹਾਨੂੰ ਕੈਬਰੀ ਚ ਕਹੇ ਆ ਈਵਰੀ ਸੌਰੀ ਕਿਉਂਕਿ ਸੁਬਾਹ ਸਾਰਿਆਂ ਨੇ ਕਿਹਾ ਨੇ ਕਿਤੇ ਡਰਜਣਾ ਕਿਹਾ ਨੇ ਕਿਤੇ ਡਰਜਣਾ ਆਪੋ ਆਪਣੇ ਕੰਮ ਲਾ ਕੇ ਜਾਣਾ ਸਾਰਿਆਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਫਿਲਮ ਤੁਸੀਂ ਸਾਰੇ ਵੇਖ ਆਏ ਹੋ ਆਪਣੇ ਆਪ ਇਹ ਅਸੀਂ ਬਾ ਤੁਹਾਡਾ ਧੰਨਵਾਦ ਕਰ ਸਕਦੇ ਆ ਸਾਡੀ ਸਾਰੀ ਬਹੁਤ ਪਹੁੰਚੇ ਨੇ ਰਿਸ਼ੀ ਮੈਮ ਜੋਈ ਸਾਹਿਬ ਸਾਡੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਤੇ ਲਾ ਦਿਓ ਜੀ ਥੈਂਕ ਯੂ ਇਹ ਬਾਕੀ ਮੈਂ ਦੁਲਗਰੀਆ ਹੀ ਮਿਲਿਆ ਇਸ ਸਾਲ ਤੁਹਾਨੂੰ ਇਹ ਬਾਕੀ ਸਵਾਲ ਜਵਾਬ ਜੇ ਤੁਸੀਂ ਜਾਦੇ ਇਹਨਾਂ ਨੂੰ ਕਰੋਗੇ ਅੱਜ ਜਿਹੜੇ ਸਾਡੇ ਲੈਜੈਂਡਸ ਆਏ ਨੇ ਤੇ ਮੈਨੂੰ ਜ਼ਿਆਦਾ ਚੰਗਾ ਲੱਗੂਗਾ ਜੇ ਮੇਰੇ ਤੋਂ ਕੋਈ ਪੁੱਛਣਾ ਤਾਂ ਜ਼ਰੂਰ ਪੁੱਛੋ ਫਿਰ ਮੈਂ ਪਿੱਛੇ ਖਲੋਵਾਂ ਜਾ ਕੇ ਹਾਂਜੀ ਕੋਈ ਹੈ ਸਵਾਲ ਕੀ ਇਹਨਾਂ ਨੂੰ ਕਰਾਂ ਮੋਰੇ ਪਹਿਲਾ ਨਿਰਮਲ ਸਿੰਘ ਜੀ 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 ਮੈਂ ਇਧਰ ਆਉਂ ਬਹਾਂ ਰੱਖਿਓ ਤੁਸੀਂ ਆ ਬਾਓ ਤੁਸੀਂ ਮੈਂ ਇਧਰ ਆਉਂ ਪਲੀਆ ਮੈਂ ਕਾ ਕੋਲ ਆਓ ਬਾਜ ਆਉਗੀ ਮੈਨੂੰ ਬਹੁਤ ਅੱਛਾ ਲੱਗਿਆ ਤੁਸੀਂ ਐਡਾ ਵੱਡਾ ਫਿਲਮ ਨੂੰ ਹੰਗਾਰਾ ਦਿੱਤਾ ਔਰ ਇਹ ਹੰਗਾਰਾ ਇੱਥੇ ਤੱਕ ਨਹੀਂ ਰਹਿ ਜਾਣਾ ਚਾਹੀਦਾ ਸਾਰੇ ਪੰਜਾਬ ਚ ਸਾਰੀ ਦੁਨੀਆ ਚ ਜਾਣਾ ਚਾਹੀਦਾ ਕਿਉਂਕਿ ਪਹਿਲੀ ਗੋਡੇ-ਗੋਡੇ ਚਾ ਨੂੰ ਨੈਸ਼ਨਲ ਅਵਾਰਡ ਮਿਲੇ ਹੈ ਰੱਬ ਕਰੇ ਇਸ ਨੂੰ ਵੀ ਮਿਲੇ ਔਰ ਬਹੁਤ ਅੱਛੀ ਐਂਟਰਟੇਨਮੈਂਟ ਹੈ ਨਾ ਤੁਸੀਂ ਔਰ ਇਹਦੇ ਵਿੱਚ ਲੈਸਨ ਨੇ ਹੈ ਵੀ ਕਾਰਜੇ ਲੜਾਈਆਂ ਝਗੜੇ ਤਾਂ ਹੁੰਦੇ ਰਹਿੰਦੇ ਨੇ ਪਰ ਭਾਈ ਸਮਝਾ ਵੀ ਲੈਣੇ ਚਾਹੀਦੇ ਨੇ ਪਿਆਰ ਨਾਲ ਇੱਕ ਦੂਜੇ ਨੂੰ ਸਮਝਣਾ ਚਾਹੀਦਾ ਐ ਨਹੀਂ ਵੀ ਮੰਨ ਦੀ ਗੱਲ ਰੱਖੀ ਜਾਵੇ ਇਸੇ ਕਰਕੇ ਜੋ ਖੁਸ਼ੀ ਹੋਇਆ ਬਹੁਤ ਅੱਛਾ ਹੋਇਆ ਤਾਂ ਤੁਸੀਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਹੈ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਸਾਰੀ ਪ੍ਰਸਦਾ ਬਹੁਤ-ਬਹੁਤ ਧੰਨਵਾਦ ਕਰਦਾ ਬਾਕੀ ਸਾਡੇ ਕੈਪਟਨ ਆਫ ਦ ਸ਼ਿਪ ਦਾਦੂ ਜੀ ਦਾਦੂ ਜੀ ਦਾਦੂ ਜੀ ਦਾਦੂ ਦਾ ਦਾਦੂ ਜੀ ਦਾਦੂ ਜੀ ਨੇ ਜੋ ਇਹ ਤਾਣਾ ਬਾਣਾ ਭੁਣਿਆ ਸੀ ਫਿਲਮ ਦਾ ਉਹਦੇ ਤੇ ਹਰ ਐਕਟਰ ਹਰ ਪਾਤਰ ਹਰ ਕੁੜੀ ਹਰ ਮੁੰਡਾ ਹਰ ਬੁੜਾ ਹਰ ਹਰ ਬੁੜੀ ਹਰ ਬੁੜਾ ਹਰ ਬੁੜੀ ਸਭ ਖਰੇ ਉੱਤੇ ਨੇ ਸਭ ਨੇ ਬਹੁਤ ਫਤਵੀ ਐ ਪ੍ਰੇਮ ਪਿਆਰ ਨਾਲ ਜਦੋਂ ਸ਼ੂਟਿੰਗ ਹੁੰਦੀ ਸੀ ਜਿਵੇਂ ਮੇਲੇ ਤੇ ਫਿਰਦੇ ਉਹ ਨਿਆ ਇਸ ਤਰ੍ਹਾਂ ਇਸ ਤਰ੍ਹਾਂ ਘਰ ਘਰ ਵਾਂਗੂ ਲੱਗਦਾ ਸੀ ਸੋ ਉਹ ਜ਼ਰੂਰੀ ਸੀਗਾ ਬੇਸ਼ੱਕ ਸਾਡੇ ਸਿੰਘ ਫਜ਼ੇ ਰਹਿੰਦੇ ਸੀ ਪਰ ਸਿੰਘ ਤੋੜਿਆ ਕਿ ਜਿੱਦਾ ਨਹੀਂ ਤੋੜਿਆ ਕਿਸੇ ਦਾ ਨਹੀਂ ਭੋਰਿਆ ਵੀ ਨਹੀਂ ਤੋੜਿਆ ਭੋਰਿਆ ਨਹੀਂ ਸਿੰਘ ਭੋਰਿਆ ਇਹ ਸਿੰਘ ਭੋਰ ਤੇ ਸਿੰਘ ਭੋਰਿਆ ਵੀ ਨਹੀਂ ਜੋ ਕਲਾਈਮੈਕਸ ਵਾਲ ਫਿਲਮ ਜਾਂਦੀ ਹੈ ਹੌਲੀ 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 ਜਦੋਂ ਸਮਝ ਆਉਂਦੀ ਹੈ ਨਹੀਂ ਆਉਂਦੀ ਕਿ ਕੀ ਹੋਊਗਾ ਕੀ ਹੋਊਗਾ ਕੀ ਹੋਊਗਾ ਲੇਕਿਨ ਜੋ ਰਾਈਟਰ ਆਪਣੇ ਜਗਦੀਪ ਭਾਈ ਜੀ ਸਿੱਧੂ ਸਾਹਿਬ ਉਹਨਾਂ ਨੇ ਬਹੁਤ ਬਹੁਤ ਸੋਹਣੀ ਲਿਖੀ ਫਿਲਮ ਔਰ ਉਹਨੀ ਸੋਹਣੀ ਲਿਖੀ ਗਈ ਉਨੀ ਹੀ ਵਧੀਆ ਨਿਭਾਈ ਗਈ ਹੈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡੇ ਅੱਗੇ ਬੇਨਤੀ ਹੈ ਇੱਕ ਕਿ ਫਿਲਮ ਜੋ ਬਣੀ ਸੀ ਜੈਸੀ ਬਣੀ ਸੀ ਤੁਹਾਨੂੰ ਦਿਖਾਤੀ ਹੁਣ ਪਲੀਜ਼ ਤੁਸੀਂ ਤੁਹਾਡਾ ਇੱਕ ਜੁਮੇਵਰੀ ਬੰਦੀ ਹੈ ਪ੍ਰਸਿੱਧੀ ਇਹੋ ਜੀ ਫਿਲਮ ਦੇ ਨਾਲ ਖੜੇ ਹੋਣਾ ਕਿ ਤੁਸੀਂ ਲੋਕਾਂ ਤੱਕ ਸਾਡਾ ਸੁਨੇਹਾ ਵਧੀਆ ਤਰੀਕੇ ਨਾਲ ਪਹੁੰਚਾ ਦਿਓ ਬਸ ਧੰਨਵਾਦ ਜਲਦੀ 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 ਆਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੁਣ ਤੁਹਾਡੀ ਡਿਊਟੀ ਹੈ ਪ੍ਰੈਸ ਨੇ ਜਾ ਕੇ ਸਾਡਾ ਮੈਸੇਜ ਦੇਣਾ ਫਿਲਮ ਤੁਸੀਂ ਦੇਖ ਚੁੱਕੇ ਤੁਹਾਨੂੰ ਲੱਗਦਾ ਸਾਨੂੰ ਲੱਗ ਹੀ ਰਿਹਾ ਹੈ ਕਿ ਤੱਕ ਨੇ ਯਕੀਨ ਹੈ ਕਿ ਬਹੁਤ ਪਸੰਦ ਆਈ ਹੈ ਬਾਕੀ ਜਿਵੇਂ ਪਹਿਲੀ ਫਿਲਮ ਨੂੰ ਪਹਿਲੀ ਗੋਟੇ-ਗੋਟੇ ਚਾਰੋਂ ਨੈਸ਼ਨਲ ਅਵਾਰਡ ਮਿਲਿਆ ਇਹ ਕਿਹਨੇ ਦਵਾਇਆ ਜੀ ਆਪਾਂ ਸਾਰਿਆਂ ਨੇ ਦਵਾਇਆ ਹੈ ਨਾ ਲੋਕਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਫਿਲਮ ਨੂੰ ਸੋ ਇਹ ਦੂਜੀ ਫਿਲਮ ਵੀ ਆਪਾਂ ਦੇਖ ਲਈਏ ਸਾਰਿਆਂ ਨੇ ਮੈਨੂੰ ਲੱਗਦਾ ਉਹ ਤੋਂ ਵੀ ਕਿਤੇ ਵੱਧ ਕੇ ਐ ਫਿਲਮ ਸੋ ਮੈਂ ਚਾਹੁੰਦੀ ਕਿ ਸਾਰੀਆਂ ਫੈਮਲੀਆ ਵਿਦ ਫੈਮਲੀ ਸਾਰੇ ਜਣੇ ਫਿਲਮ ਦੇਖਣ ਜ਼ਰੂਰ ਜਾਣ ਜੀ ਬਿਲਕੁਲ ਹਾਂ ਜੀ ਔਰ ਫਿਲਮ ਹੈ ਫੈਮਲੀ ਫਿਲਮ ਹੈ ਇੱਕ ਤੇ ਦੋ ਪਰਿਵਾਰ ਨੇ ਪੂਰੀ ਐਂਟਰਟੇਨਿੰਗ ਫਿਲਮ ਹੈ ਦੋ ਪਰਿਵਾਰ ਨੇ ਜਿਵੇਂ ਪਰਿਵਾਰਕ ਰਿਸ਼ਤੇ ਹੁੰਦੇ ਆ ਆਪਸ ਵਿੱਚ ਲੜਦੇ ਝਗੜਦੇ ਵੀ ਹੈ ਬਟ ਉਹਨਾਂ ਦਾ ਪਿਆਰ ਵੀ ਕਿੰਨਾ ਦਿਖਾਇਆ ਗਿਆ ਕੀ ਬਿਲਕੁਲ ਬਿਲਕੁਲ ਇਹ ਹੁਣ ਇਹ ਹੈ ਕਿ ਬਸ ਘਰ ਘਰ ਪਹੁੰਚਦੇ ਸਨੇਹਾ ਫਿਲਮ ਨੂੰ ਇਸ ਨੂੰ ਵੀ ਨੈਸ਼ਨਲ ਅਵਾਰਡ ਮਿਲੂਗਾ ਮਿਲਣਾ ਜੀ ਆਪਾਂ ਦੁਆਉਣਾ ਸਾਰੇ ਨੇ ਇਸ ਫਿਲਮ ਨੂੰ ਅਵਾਰਡ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਓਕੇ ਥੈਂਕ ਯੂ ਸੋ ਮਚਾਓ ਬਹੁਤ ਸਾਰਾ ਦੋ ਪਰਿਵਾਰ ਡਾਇਲੋਗ ਹੋ ਜੀ ਦੀ ਪੜਵਾਣੀ ਸੀ ਪੜਵਾ ਲਈ ਅੱਛਾ ਚਲ ਆ ਤੂੰ ਵੀ ਨਾਲ ਚੱਲ ਆ ਸੰਗੇ ਬੋਲ 365 ਚਲੇਗਾ ਮਾਨਕ ਸਾਹਿਬ ਸਹੀ ਕਹਿ ਕੇ ਗਏ ਨੇ ਮਾਨਕ ਸਾਹਿਬ ਸਹੀ ਕਹਿ ਕੇ ਗਏ ਨੇ 365 ਚਲਿੱਤਰਨਾਰ ਦੇ ਰੰਗ ਦੀ ਖੀਤ ਦਲਵਾਰ ਇਹ ਉਪਰੀ ਟਾਕੀ ਲਾਉਂਦੀਆਂ ਪੱਖੀ ਪੜਵਾਉਣੀ ਸੀ ਤੁਸੀਂ ਪੜਵਾ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਈ ਹੋਪ ਤੁਹਾਨੂੰ ਫਿਲਮ ਬਹੁਤ ਪਸੰਦ ਆਈ ਹੋਗੀ ਤੁਸੀਂ ਗੋਡੇ-ਗੋਡੇ ਚਾਵਨ ਨੂੰ ਬਹੁਤ ਪਿਆਰ ਦਿੱਤਾ ਸੀ ਤੇ ਗੋਡੇ-ਗੋਡੇ ਚਾਰ 2 ਨੂੰ ਵੀ ਬਹੁਤ ਸਾਰਾ ਪਿਆਰ ਦਿਓ ਮੈਂ ਬਸ ਇਹ ਨਹੀਂ ਕਹਿਣਾ ਚਾਹੂੰਗੀ ਕਿ ਤੁਹਾਡਾ ਪਿਆਰ ਸਾਡਾ ਸਭ ਤੋਂ ਵੱਡਾ ਅਵਾਰਡ ਹੈ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਅਮ ਥੈਂਕ ਯੂ ਸਭ ਤੋਂ ਪਹਿਲਾਂ ਤਾਂ ਮੇਰੀ ਟੀਮ ਦਾ ਗੋਡੇ ਗੋਡੇ ਚਾਹ ਟੂ ਦੀ ਟੀਮ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਫੈਮਿਲੀ ਦਾ ਪਾਰਟ ਬਣਨ ਲਈ ਐਂਡ ਆਮ ਵੈਰੀ ਬਲੈਸਡ ਟੂ ਬੀ ਅ ਪਾਰਟ ਆਫ ਥਿਸ ਫਿਲਮ ਆ ਇੱਕ ਇਹੋ ਜੀ ਫਿਲਮ ਜੋ ਪੰਜਾਬ ਦਾ ਯੂਐਸਪੀ ਆ ਕਿ ਅਸੀਂ ਆਪਣੇ ਟ੍ਰੈਡੀਸ਼ਨ ਨੂੰ ਕਲਚਰ ਨੂੰ ਨਾਲ ਰੱਖਦੇ ਹੋਏ ਅੱਗੇ ਐਂਟਰਟੇਨ ਕਰਦੇ ਆ ਸਭ ਨੂੰ ਤੇ ਇਸ ਫਿਲਮ 'ਚ ਮੈਨੂੰ ਜੁੜਨ ਦਾ ਮੌਕਾ ਮਿਲਿਆ ਥੈਂਕ ਯੂ ਵੈਰੀ ਮੱਚ ਸਭ ਨੇ ਮੈਨੂੰ ਬਹੁਤ ਕੰਫਰਟੇਬਲ ਕੀਤਾ ਆ ਪਿੰਟੇ ਨੇ ਵਿਚਾਰ ਨੇ ਕੁੱਟੂ ਵੀ ਬਹੁਤ ਖਾਧੀਆ ਮੈਥੋਂ ਤੇ ਦੱਸ ਸਤੂ ਰੂ ਕੀ ਮੈਨੂੰ ਲੱਗਿਆ ਮੇਰੇ ਤੋਂ ਕੁੱਟ ਖਾ ਕੇ ਮੈਨੂੰ ਬਹੁਤ ਵਧੀਆ ਲੱਗੇ ਐਵੇਂ ਪਹਿਲੀ ਵਾਰ ਮੇਰਾ ਵਿਆਹ ਹੋਇਆ ਕਿਉਂਕਿ ਪਿਛਲੀ ਫਿਲਮ ਚ ਤਾਂ ਵਿਆਹ ਤੋਂ ਮਤਲਬ ਕਿ ਉੱਥੇ ਹੀ ਰਹਿ ਗਈ ਸੀ ਘਰ ਵਾਲੀ ਜਵਾਬ ਦੇਗੇ ਸੀ ਉੱਤੀ ਨਹੀਂ ਇਹਨਾਂ ਨੇ ਇਸ ਵਾਰ ਵਿਆਹ ਵੀ ਹੋਇਆ ਤੇ ਪਹਿਲੀ ਵਾਰ ਕੁੱਟ ਵੀ ਖਾਧੀ ਮੈਨੂੰ ਬਹੁਤ ਅੱਛਾ ਲੱਗੇ ਉਹਦੀ ਤਾਨੀਆ ਜੀ ਐਤ ਕੀ ਪਿੰਡੇ ਨੂੰ ਖੋਕੇ ਲੈ ਗਈ ਸੀ ਨੀ ਗੀਤ ਤੁਹਾਡੇ ਤੋਂ ਪਹਿਲੀ ਜੀ ਤੁਹਾਡੇ ਤੋਂ ਪਿੰਡੇ ਨੂੰ ਖੋਕੇ ਲੈ ਗਈ ਨੀ ਗੀਤ ਬਹੁਤ ਵਧੀਆ ਗੱਲ ਨਗੀਰ ਤੇ ਬਾਗ ਕੁੱਟੀ ਖਾਣੀ ਸੀ ਫੇ ਇੰਨਾ ਤੋਂ ਖਾ ਲੈਂਦਾ ਜੈ ਇੰਨਾ ਤੋਂ ਖਾ ਲਈ ਲੈ ਦੇ ਕੇ ਬੰਦੇ ਦੇ ਹਿੱਸੇ ਦਾ ਕੁੱਟਿਆ ਹੀ ਰਾਈਟ 200 ਤੋਂ ਜ਼ਿਆਦਾ ਜਿਵੇਂ ਟ੍ਰੇਲਰ ਦੇ ਵਿੱਚ ਜਦੋਂ ਵੇਖਿਆ ਜਿਹੜਾ ਐਮੀ ਬਾਈ ਨਾਲ ਥੋੜਾ ਜੋ ਵੀ ਹੈਗਾ ਹੈ ਨਾ ਹਾਂਜੀ ਹਾਂ ਜੀ ਤੇ ਉਹ ਕਿਵੇਂ ਰਿਹਾ ਤੁਹਾਨੂੰ ਪਤਾ ਜਾਨਣਾ ਥੋੜਾ ਥੋੜਾ ਐਮੀ ਵੀਰੀ ਨਾਲ ਕੰਮ ਜਦੋਂ ਵੀ ਕਰਦੇ ਆ ਤਾਂ ਵੈਸੇ ਫਿਲਮ ਚ ਤਾਂ ਪਹਿਲੀ ਵਾਰ ਕੀਤਾ ਸੀ ਅਸੀਂ ਬਹੁਤ ਵਧੀਆ ਐਕਸਪੀਰੀਅੰਸ ਹੁੰਦਾ ਹੈ ਇਹਦੇ ਕੋਲ ਸਭ ਤੋਂ ਮেইন ਚੀਜ਼ ਇਹ ਜਦੋਂ ਵੀਰੇ ਕੋਲੇ ਕੰਮ ਕਰਦੇ ਆ ਉਦੋਂ ਕਿਵੇਂ ਸ਼ਾਇਦ ਫਿਲਮ ਦੇ ਜਿਵੇਂ ਵੱਡੇ ਭਰਾ ਕੋਲੇ ਹੁੰਦੇ ਆਗੇ ਆਪਾਂ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ ਹਮੇਸ਼ਾ 1.5 ਮਹੀਨਾ ਲਗਾਤਾਰ ਲੈਂਚ ਅਸੀਂ ਹਮੇਸ਼ਾ ਵੀਰੇ ਕੋਲੇ ਕੀਤਾ ਹੈਗਾ ਕਵੀਰੇ ਦੀ ਵੈਂਟੀ ਚ ਉੱਥੇ ਬੈਠਦੇ ਸੀ ਉੱਥੇ ਲੰਚ ਕਰਦੇ ਸੀ ਕੰਮ ਨਾਲ ਜਿਹੜਾ ਕਰਦੇ ਸੀ ਸਾਰਿਆਂ ਨੇ ਦੇਖ ਸਾਰੇ ਨਹੀਂ ਕੀਤਾ ਲਗਾਤਾਰ ਦੋ ਤਿੰਨ ਵਾਰੀ ਤਾਂ ਸਾਰੇ ਸਾਰੇ ਜਿੰਨੀ ਕਾਸ ਸਾਰੇ ਨਹੀਂ ਕੀਤਾ ਅਸੀਂ ਅਸੀਂ ਪਾਵਰੋਲ ਕਰਦੇ ਹੁੰਦੇ ਸੀ ਉਹ ਬੜੀ ਮਸਤੀ ਸਾਡੀ ਸਾਰਾ ਦਿਨ ਲੁੱਡੋ ਖੇਡ ਲੁੱਡੋ ਖੇਡ ਕੇ ਜਾਣੀ ਸੀਪ ਖੇਡਦੇ ਰਹਿਣਾ ਮਤਲਬ ਕਿ ਆਫ ਸ਼ੂਟ ਤੋਂ ਬਾਅਦ ਵੀ ਇਸ ਤੱਕ ਕਈ ਵਾਰ ਇਕੱਠੇ ਹੋ ਜਾਂਦੇ ਸੀਗੇ ਐਵੇਂ ਵੀਰੇ ਦੇ ਘਰੇ ਚਲੇ ਗਏ ਜਾਂ ਇੱਕ ਦੋ ਵਾਰੀ ਮੂਵੀ ਦੇਖਣ ਗਏ ਅਸੀਂ ਸੋਗੇਰੀ ਨਾਲ ਕੰਮ ਕਰਕੇ ਟਰਨਦੀਆਂ ਜਦੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਨਿੱਗ ਬਹੁਤ ਮਿਲਦਾ ਹੈਗਾ ਜਿਹੜਾ ਇਹ ਵੱਡੇ ਬਾਈ ਵਾਲੀ ਹੀ ਨਹੀਂ ਗੱਲ ਆ ਨਾ ਇਹ ਬਹੁਤ ਸੱਚੀ ਆ ਜਦੋਂ ਮੋਟਰ ਤੇ ਤੁਸੀਂ ਗਾਣਾ ਸ਼ੁਰੂ ਕੀਤਾ ਨਾ ਫਿਲਮ ਦੇ ਵਿੱਚ ਮੈਨੂੰ ਬੜਾ ਫੀਲ ਹੋਇਆ ਵੀ ਯਾਰ ਕਿੰਨੀ ਮਿਹਰ ਆ ਰੱਖੀ ਤੁਹਾਡੇ ਤੇ ਕਿਆ ਔਰਾ ਦਿੱਤਾ ਤੁਮ ਰੱਬ ਨੇ ਔਰ ਇਹ ਕਿੰਨਾ ਜਿਹੜਾ ਤੁਹਾਡਾ ਟ੍ਰੀਟਮੈਂਟ ਆ ਸਾਡੇ ਸਾਰਿਆਂ ਲਈ ਵੱਡਾ ਜਿਹੜਾ ਵੱਡਾ ਪਣ ਹੁੰਦਾ ਨਾ ਜਿਹੜਾ ਕਿਸੇ ਨੂੰ ਮਿਲਦਾ ਆ ਔਰ ਆਪਣੇ ਤੋਂ ਦਿੰਦਾ ਆ ਰਿਪਲੇਟ ਫਾਇੰਡ ਕਰਕੇ ਇਸ ਬੱਡੇ ਪਣ ਨੂੰ ਹਾਸਲ ਕਰਕੇ ਬੜੀ ਕਰਪਾਈ ਮਹਾਰਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਂ ਅਸੀਂ ਹਾਂ ਪ੍ਰਮਾਣਦੇ ਹਾਂ ਸਾਰੇ ਮੈਂ ਅਸਲੀ ਉਮਰ ਤਾਂ ਦੱਸਣੀ ਨਹੀਂ ਤੁਸੀਂ ਸ਼ੌਕ ਬੋ ਜਾਣਾ ਤੇ ਤਾਂ ਕਰਕੇ ਕਿਉਂਕਿ ਮੈਂ ਸਾਰਿਆਂ ਤੋਂ ਛੋਟਾ ਹਾਂ ਤੇ ਫਿਰ ਵੀ ਭਾਈ ਜੀ ਨੂੰ ਆਪਣੇ ਵੱਡਾ ਬੰਦੇ ਤੇ ਛੋਟਾ ਮੈਂ ਐਕਚੁਅਲੀ ਛੋਟਾ ਸਾਰਿਆਂ ਤੋਂ ਮੈਂ ਹਾਂ ਜਿੰਨੇ ਇੱਥੇ ਗੜੇ ਆ ਕੀ ਬਾਤ ਹੈ ਜੀ ਕਿਸੇ ਦੀ ਉਮਰ ਨਹੀਂ ਦੱਸਣੀ ਸੌਰੀ ਟੂ ਸੇ ਬਟ ਕੋਈ ਨਹੀਂ ਚਲੋ ਮਾਰਾ ਕਿਰਪਾ ਕਰ ਪਰ ਬਹੁਤੇ ਵੱਡੇ ਨਹੀਂ ਕੋਈ 2 ਮਹੀਨੇ 2 ਮਹੀਨੇ ਦਾ ਹੀ ਫਰਕ ਬਟ ਸਾਰੇ ਭਰਾ ਨੇ ਚਲੋ ਜੀ ਮੈਂ ਵੱਡਾ ਕਿਉਂਕਿ ਮੈਂ ਚਲੋ ਕੋਈ ਦੋ ਚਾਰ ਪੰਜ ਸਾਲ ਦੋ ਚਾਰ ਪੰਜ ਸਾਲ ਪਹਿਲਾਂ ਲੱਗ ਪਿਆ ਇੱਧਰ ਤੇ ਵੈਸੇ ਪਰ ਐਕਚੁਅਲੀ ਸੱਚੀ ਬੜਾ ਮਜ਼ਾ ਆ ਜਿਵੇਂ ਕਹਿ ਲੀਏ ਵੀ ਪੂਰੇ ਫਿਲਮ ਦੇ ਸੈੱਟ ਤੇ ਸਾਨੂੰ ਕਦੇ ਵੀ ਮਤਲਬ ਐਕਚੁਅਲੀ ਲਿਟਰਲੀ 15 ਮਿੰਟ 10 ਮਿੰਟ ਲਈ ਵੀ ਨਹੀਂ ਲੱਗਿਆ ਵੀ ਯਾਰ ਅਸੀਂ ਕੋਈ ਕੰਮ ਕਰੀ ਜਾਂਦੇ ਹਾਂ ਲਿਟਰਲੀ ਐ ਲੱਗਦਾ ਵੀ ਸੱਚੀ ਕੋਈ ਵਿਆਹ ਤੇ ਆਏ ਆ ਜਾਂ ਮਤਲਬ ਐਦਾਂ ਘਰ ਵਾਲਾ ਕੰਮ ਹੀ ਲੱਗਿਆ ਸਾਰਾ ਕਿ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨੇ ਉਹ ਸਾਡੇ ਬੜੇ ਸਤਕਾਰਯੋਗ ਨੇ ਬੜਾ ਚਿਹਰੇ ਨਾਲ ਕੰਮ ਕਰਦੇ ਆ ਉਹਨੂੰ ਕਾਫੀ ਫਿਲਮਾਂ ਅਸੀਂ ਇਕੱਠਿਆਂ ਕੀਤੀਆਂ ਦਾਦੂ ਨਾਲ ਨਾਲ ਤੇ ਜਗਦੀਪ ਨੇ ਫਿਲਮ ਲਿਖੀ ਆ ਉਸੇ ਕਾਸਟ ਨਾਲ ਤਾਂ ਨੇ ਨਾਲ ਇੰਨਾਂ ਨਾਲ ਮਤਲਬ ਇੰਨਾਂ ਨਾਲ ਕਰਨ ਦੀ ਪਹਿਲੀ ਫਿਲਮ ਸੀ ਉਦੋਂ ਵੀ ਮੈਂ ਨਾਲ ਅਸੋਸੀਏਟ ਦਾ ਸੀਗਾ ਇਹ ਬੇਸਿਕਲੀ ਚਲੋ ਮੇਰੇ ਭਰਾਵਾਂ ਦੀ ਫਿਲਮ ਸੀ ਹੈ ਨਾ ਜੇ ਕੀ ਹੋਣਾ ਸੀ ਸੋ ਪਹਿਲਾਂ ਵਾਲੀ ਵਿੱਚ ਮੈਂ ਨਹੀਂ ਸੀ ਬੇਸ਼ੱਕ ਪਰ ਮੈਂ ਫਿਲਮ ਦੇ ਨਾਲ ਅਸੋਸੀਏਟ ਕਿਤੇ ਨਾ ਕਿਤੇ ਸੀਗਾ ਦਾदू ਦੀ ਫਿਲਮ ਸੀ ਸਾਡੀ ਆਪ ਦੀ ਸਟਾਰ ਕਾਸਟ ਸੀ ਇਵਨ ਸੋਨਮ ਸੀ ਉਹਦੇ ਵਿੱਚ ਹੈ ਨਾ ਤੇ ਇਹ ਫਿਲਮ ਥੋੜੀ ਜੀ ਜ਼ਿਆਦਾ ਜਿਹੜੀ ਮੁੰਡਿਆਂ ਵੱਲੋਂ ਹੈ ਮਤਲਬ ਜ਼ਿਆਦਾ ਸੀਨ ਗੈਲੋਂ ਜਾਂ ਕੋਸ਼ ਗੈਲੋਂ ਤਾਂ ਕਰਕੇ ਉਹ ਵਿੱਚ ਸੋਨਮ ਦੀ ਜਗ੍ਹਾ ਮੈਨੂੰ ਲਿਆ ਗਿਆ ਤੇ ਬਾਟੋਂ ਬਰਲ ਤੁਸੀਂ ਫਿਲਮ ਦੇਖੀ ਹੈ ਫਿਲਮ ਨਾਲ ਇਨਸਾਫ ਹੋਇਆ ਸਾਰੇ ਪਾਸੇ ਆਈ ਥਿੰਕ ਤੁਸੀਂ ਲੋਕੀ ਜਾ ਕੇ ਦੇਖਣਗੇ ਤੁਲਕੀ ਇੰਜੋਏ ਕਰਦੇ ਰਾਈਟ ਸਮਝ ਜਿਹੜੀ ਪੰਜਾਬੀ ਫਿਲਮ ਜਿਹੜੀ ਸੀਰੀਜ਼ ਤੇ ਰੱਖੀ ਦੀ ਗੱਲ ਆ ਕੋਈ ਕੁਝ ਵੀ ਕਵੇ ਬਟ ਅਸੀਂ ਗਰੋਥ ਹੋ ਰਹੀ ਹੈ ਸਾਡੀ ਪਿਛੇ ਤੁਸੀਂ ਨਿੱਕੇ ਜਿਹੇ ਲਾਰ ਫੋਰ ਕੀਤੀ ਆ ਮਨਿੰਦਰ ਭਾਈ ਦੀ ਚੱਲ ਮੇਰਾ ਪੁੱਤ ਕੋਲ ਆਈ ਜੀ ਤੇ ਹੁਣ ਅਸੀਂ 5th ਵੱਲ ਵਧ ਰਹੇ ਆ ਇਹ ਤਰੱਕੀ ਹੋਵਾ ਜੀ ਹੋਰ ਕੀ ਆ ਹਾਂਜੀ ਬਾਬਾ ਸ਼ੁਕਰ ਰੱਖੇ ਵਧੀਆ ਹੋਊਗਾ ਜੀ ਚਲੋ ਇੰਦਾ ਨਿਕਾ ਵੀ ਨੰਬਰ ਆਫ ਫਿਲਮਾਂ ਜ਼ਿਆਦਾ ਹੋਣ ਵਧੀਆ ਫਿਲਮਾਂ ਹੋਣ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਫਿਲਮਾਂ ਆਉਣਗੀਆਂ ਅਤੇ ਜਦੋਂ ਤਰੱਕੀ ਹੋਊਗੀ ਜਦੋਂ ਭਾਜੀ ਸਾਰੇ ਜਨਰ ਚੱਲਣ ਲੱਗਗੇ ਜਿੰਨੀ ਹੋਈ ਆ ਉਹਦਾ ਬੜੀ ਮਿਹਰ ਆ ਦੀ ਗਰਪਾਸੀਂ ਸ਼ੁਕਰਾਨਾ ਕਰਦੇ ਆ ਸਾਰੇ ਜਣਿਆਂ ਦਾ ਜਦੋਂ ਵੱਖੋ ਵੱਖਰੀਆਂ ਤਰੀਕੇ ਦੀਆਂ ਫਿਲਮਾਂ ਸਾਰੀਆਂ ਚੱਲਣ ਲੱਪੀਆਂ ਨਾ ਤੇ ਉਦੋਂ ਫਿਰ ਅ ਮਤਲਬ ਹੋਰ ਰੰਗ ਭਾਗ ਲੱਗਣਗੇ ਇੰਡਸਟਰੀ ਨੂੰ ਜਦੋਂ ਐਕਸ਼ਨ ਵੀ ਇਨਵੋਲਵ ਹੋ ਗਿਆ ਬਹੁਤ ਸਾਰੀਆਂ ਚੀਜ਼ਾਂ ਐਦਾਂ ਨਹੀਂ ਕਿ ਵੀ ਬਣੀਆਂ ਨਹੀਂ ਬਣਦੀਆਂ ਪਈਆਂ ਨੇ ਬਟ ਪੁੱਡੀਆਂ ਵੱਟੀਆਂ ਨਹੀਂ ਗਈਆਂ ਫਿਰ ਮੈਂ ਬਟ ਆਉਣ ਵਾਲੇ ਸਮੇਂ ਦੇ ਵਿੱਚ ਹੋਫਲੀ ਇਹ ਬਹੁਤ ਜ਼ਿਆਦਾ ਵਧੀਆ ਹੋਊਗਾ ਤੇ ਆਪਾਂ ਵੀ ਮਾਰਾ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਖ-ਵੱਖਰੇ ਰੰਗਾਂ ਨਾਲ ਡਿਜ਼ਾਈਨ ਬਣਾਉਣਗੇ ਹੈ ਜੀ ਸਾਈਟੀ ਜੋ ਕੀ ਜੋੜੀ ਪੈਣ ਦੇ ਦਿੰਦੇ ਨੇ ਬੜਾ ਕਰ ਦੇ ਦਿੰਦੇ ਨੇ ਏ ਬਟ ਐਕਚੁਅਲੀ ਤੁਸੀਂ ਕਹਿ ਲਓ ਵੀ ਇਸ ਫਿਲਮ ਦੇ ਵਿੱਚ ਨਾ ਜਿੰਨੇ ਵੀ ਆਰਟਿਸਟ ਨੇ ਫਿਲਮਾਂ ਦੇ ਵਿੱਚ ਬੇਸ਼ੱਕ ਉਹਨਾਂ ਦੇ ਕਿਹਦੇ 2 ਡਾਇਲਗ ਨੇ ਕਿਹਦੇ 5 ਡਾਇਲਗ ਨੇ ਮੈਨੂੰ ਜੇ ਤੁਸੀਂ ਕਹੋ ਸਾਰੀ ਫਿਲਮ ਦੇ ਵਿੱਚੋਂ ਦੋ ਤਿੰਨ ਜਣਾਂ ਦਾ ਜਿਨ੍ਹਾਂ ਦਾ ਕੰਮ ਸਾਰਿਆਂ ਨੂੰ ਜਿਆਦਾ ਵਧੀਆ ਲੱਗਿਆ ਉਹ ਤੇ ਕਿਹਦੇ ਵੀਰਾਂ ਜੋ ਟਿਕਾ ਨੇ ਭਾਜੀ ਸਾਡੇ ਆ ਤੇ ਭਾਜੀ ਉਹਨਾਂ ਦੇ ਰਿਐਕਸ਼ਨ ਤੇ ਇੱਕ ਇੱਥੇ ਪਿੱਛੇ ਬਾਪੂ ਜੀ ਖੜੇ ਆ ਸਾਡੇ ਕਿਧਰ ਗਏ ਇਹਦੇ ਬਾਪੂ ਜੀ ਖੜੇ ਸੀ ਜਿਹੜੇ ਉਹ ਲੱਕ ਮਾਰ ਕੇ ਤੁਰਦੇ ਸੀਗੇ ਉਹ ਬਹੁਤ ਵਾਰ ਦੇ ਨਾਲ ਤੇ ਉਹਨਾਂ ਦੇ ਰਿਐਕਸ਼ਨਸ ਤੇ ਉਹਨਾਂ ਦੇ ਡਾਇਲੌਗਸ ਤੇ ਉਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਤੇ ਕਾਪਾ ਜਿਹੜੇ ਹੈ ਨਹੀਂ ਨਾ ਜਿੱਦ ਕਾਪਾ ਹੈ ਤੇ ਇਹ ਕਾਪਾ ਵੀ ਰਹਿ ਨਹੀਂ ਅਜ ਕਾਪਾ ਤੇ ਅੰਬੀ ਪਰਫੈਕਟ ਸ਼ਾਇਰ ਬੰਡੋ ਮਿੱਟੀ ਗਏ ਸੋ ਮਤਲਬ ਇਹ ਚ ਕੱਲੇ ਕੱਲੇ ਬੰਦੇ ਦੀ ਡਾਇਲੌਗ ਬੜੇ ਵਧੀਆ ਸੀ ਇਵਨ ਸ਼ਾਇਦ ਉਹਨੇ ਇੱਕ ਡਾਇਲੌਗ ਬੋਲਿਆ ਹੋਵੇ ਦੂਜਾ ਇਵਨ ਕੱਲੇ ਰਿਐਕਸ਼ਨ ਹੀ ਹੋਣ ਸੋ ਸਾਰੇ ਬੰਦੇ ਦੀ ਫਿਲਮ ਹੁੰਦੀ ਹੈ ਜੀ ਕੱਲੇ ਦਾ ਕੋਈ ਗੱਤ ਵੀ ਨਹੀਂ ਹੁੰਦਾ ਤੇ ਸਾਰਿਆਂ ਨੇ ਬੜਾ ਮਤਲਬ ਹੀਟ ਐਂਡ ਕਲੀਨ ਤਰੀਕੇ ਉਹ ਮੈਡਮ ਮੇਰਾ ਜੀ ਜੀ ਤੁਹਾਨੂੰ ਕਿਉਂ ਕੰਟਰੀ ਨੂੰ ਲੈ ਕੇ ਚਾਹੁੰਦੇ ਜੀ ਉਹ ਉਹ ਤਾਂ ਪ੍ਰਮਾਣਿਕ ਉਹ ਤਾਂ ਬਹੁਤ ਜ਼ਿਆਦਾ ਜਣਾ ਬਣਾਉਂਦੇ ਉਹੋ ਜਿਹੜੇ ਜਿੰਦਾ ਦਾਤ ਬਾਰਾ ਆਨਸੂ ਕਰਦੇ ਹਾਂ ਹਾਂ ਜੀ ਇਹ ਜਿਆਦਾ ਕੰਮ ਜਿਹੜਾ ਸੋਚਣ ਵਾਲਾ ਹੈ ਜੀ ਜਾਂ ਲਿਖਣ ਵਾਲਾ ਇਹ ਜਿਆਦਾ ਕੰਮ ਨਹੀਂ ਸਾਡੇ ਰਾਈਟਰ ਸਾਹਿਬ ਨੇ ਜਗਦੀਪ ਵੀਰ ਯੋਨੀ ਲਈ ਕੋਈ ਬਹੁਤ ਡਿਫਿਕਲਟ ਨਹੀਂ ਹੁੰਦਾ ਜੀ ਇਸ ਨਾਲ ਹੁਣ ਕਰਦਾਂ ਹਨ ਪੈਸੇ ਹੀ ਇਸ ਕੰਮ ਨੇ ਮਿਲਦੇ ਆਈ ਮੈਂ ਤੜਕੇ ਉੱਠ ਕੇ ਐਮੀ ਭਾਈ ਜਿਵੇਂ ਯੂਨਿਟੀ ਦੀ ਗੱਲ ਕਰੀ ਆਪਾਂ ਇੱਕ ਜਿਵੇਂ ਕੁੜੀਆਂ ਐਜ਼ ਅ ਸਿੰਗਲ ਉੱਭਰ ਰਹੀਆਂ ਨੇ ਤਾਨੀਆਂ ਹਨਾ ਤੇ ਜਿਵੇਂ ਸਤਪੂਨ ਤਾਨੀਆਂ ਔਰ ਸੋਨਮ ਜੀ ਤੇ ਉਹ ਕੇ ਸਾਰੀ ਕੁੜੀਆਂ ਅਗਰ ਐਜ਼ ਅ ਸਿੰਗਲ ਲਾਂਚ ਹੋ ਜਾਣ ਤਾਂ ਤੁਹਾਡਾ ਕੀ ਰਿਐਕਸ਼ਨ ਹੋਊਗਾ ਜੀ ਸਾਡੇ ਇੱਥੇ ਨਹੀਂ ਕਿਹ ਕਿਲਬਮ ਆਵੇ ਜੀ ਨਹੀਂ ਵਧੀਆ ਗੱਲ ਹੈ ਜੀ ਜੀ ਸਰ ਕੇ ਕਰਨ ਕੋਈ ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ ਵਧੀਆ ਗਾਉਣ ਲੱਪੀਆਂ ਸਾਰੀਆਂ ਤੇ ਸੋਨਮ ਐਕਚੁਅਲੀ ਚ ਵਧੀਆ ਗਾਉਂਦੀ ਹੈ ਤੇ ਤਾਂ ਨਿਆ ਵੀ ਇਸ ਵਾਰ ਹੁਣ ਬਣ ਗਈ ਔਲੀ ਔਲੀ ਹਾਂ ਤੇ ਤੇ ਸਰਪੁੰਨੇ ਵੀ ਸਿੱਖ ਲੈਣਾ ਉਹ ਬਥੇਰੀ ਪ੍ਰੋਫੈਸ਼ਨਲ ਆ ਉਹਨੇ ਪੈਪੂਆ ਲਾ ਕੇ ਕਰ ਹੀ ਲੈਣੀ ਅੰਗੇ ਸੋ ਕੋਈ ਚੱਕਰ ਵਾਲੀ ਗੱਲ ਨਹੀਂ ਮੋਸਟ ਵੈਲਕਮ ਆ ਜੀ ਸਰਕੇ ਗਾਉਣ ਅਸੀਂ ਨਾਲ ਖੜੇ ਸਪੋਰਟ ਕਰਾਂ ਸੋ ਕੀਤਾਜ ਵੀਰੇ ਨਹੀਂ ਆਓ ਕੀਤਾਜ ਵੀਰੇ ਆਓ ਮੈਂ ਆਪ ਆਪ ਰਿਵਿਊ ਨੂੰ ਦਊਗਾ ਖਾਣ ਪਹਿਣੇ ਵਾਲਾ ਬਾਈ ਆਇਆ ਨਹੀਂ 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 ਬੰਦਾ ਆਓ ਯਾਰ ਆਜੋ ਆਜੋ ਯਾਰ ਉਹ ਯਾਰ ਉਹ ਵਾਟਾ ਕੰਮ ਕਰੀਦਾ ਹੁੰਦਾ ਮੈਂ ਕਿਹਾ ਆਪ ਦਾ ਇੰਟਰਵਿਊ ਦੇਣ ਦੇ ਚੰਗੇ ਲੱਗ ਆਊ ਕੀ ਬਾਤ ਆਊਗੀ ਪੂਰੀ ਇਹ ਨੂੰ ਲੈ ਕੇ ਆਉਣਾ ਬਹੁਤ ਔਖਾ ਕੰਮ ਤੇ ਬਹੁਤ ਵੱਡਾ ਕੰਮ ਹੋ ਗਿਆ ਨਹੀਂ ਠੀਕ ਲੱਗੀ ਮੂਵੀ ਸਾਰਾ ਵਧੀਆ ਲੱਗੇ ਸਾਰਾ ਨਹੀਂ ਮੈਂ ਮੈਨੂੰ ਸਿਗਾ ਮੈਂ ਕਿਹਾ ਆਪ ਆਪਣੀ ਮੂਵੀ ਬਾਰੇ ਮੈਨੂੰ ਇਹ ਲੱਗਿਆ ਮੂਵੀ ਜੀ ਇੱਕ ਵੀ ਸੀਨ ਇਦਾਂ ਦਾ ਨਹੀਂ ਸੀ ਜਿਹਨੂੰ ਦੇਖ ਕੇ ਥੋੜਾ ਔਕੜ ਫੀਲ ਹੋਵੇ ਬਹੁਤ ਵਧੀਆ ਫੈਮਿਲੀ ਮੂਵੀ ਤੇ ਐਂਡ ਤੇ ਮੈਸੇਜ ਬਹੁਤ ਵਧੀਆ ਦਿੱਤਾ ਥੈਂਕ ਯੂ ਥੈਂਕ ਯੂ ਸੋ ਮੇ ਬਾਕੀ ਥੋੜਾ ਕੰਮ ਮੈਨੂੰ ਮੈਂ ਬੋਲ ਨਹੀਂ ਸਕਦਾ ਥੈਂਕ ਯੂ ਸਾਰੇ ਸਾਰਿਆਂ ਦਾ ਸਾਰਿਆਂ ਦਾ ਬਹੁਤ ਜਿਆਦਾ ਧੰਨਵਾਦ ਬੋਰਡ ਬਹੁਤ ਚੱਲ ਇਹ ਬੋਲੇ ਲਈ ਬਹੁਤ ਵੀਰੇ ਆ ਬੰਦਾ ਹੈਗਾ ਹੋ ਗਿਆ ਜਿਹੜਾ ਨਹੀਂ ਬੋਲਦਾ ਉਹਨੂੰ ਵੀ ਬੁਲਾਇਆ ਨਾ ਆਪਾਂ ਤਾਂ ਬੋਲੀ ਲਵਾਉਂਗਾ ਮੈਂ ਤਾਂ ਚਲੋ ਬੋਲੀ ਲਵਾਉਂਗਾ ਦੱਸੋ ਬਰੋ ਸਾਨੂੰ ਅੱਜ ਵੀ ਸਵਾਲ ਦਾ ਜਵਾਬ ਦੇਣ ਦੀ ਇਕੱਲਾ ਜਵਾਬ ਨਹੀਂ ਦੇ ਹੋ ਰਿਹਾ ਦੱਸੋ ਪੁੱਛੋ ਛੋਟੇ ਛੋਟੇ 4 2 ਦੇ ਵਿੱਚ ਕਿਵੇਂ ਦਾ ਤਜਰਬਾ ਲੱਗਦਾ ਸਭ ਨੂੰ 2 ਜੀ ਬਰੋ ਵਧੀਆ ਰਿਹਾ ਤਜਰਬਾ ਬਹੁਤ ਵਧੀਆ ਰਿਹਾ ਮਤਲਬ ਦਾਦੂ ਨਹੀਂ ਆ ਰਹੇ ਨਹੀਂ ਤਾਂ ਮੈਂ ਦਾਦੂ ਨੂੰ ਬੁਲਾ ਕੇ ਜ਼ਰੂਰ ਪੁੱਛਣਾ ਚਾਹੁੰਦਾ ਸਾਡੇ ਡਾਇਰੈਕਟਰ ਹਾਂ ਦਾਦੂ ਨੇ ਕਰਲ ਪਾ ਲੈਣਾ ਨਾ ਦਾੜੀ ਤੇ ਪਰ ਵਧੀਆ ਰਿਹਾ ਬਰੋ ਨਵੇਂ ਸਾਡੇ ਨਾਲ ਐਮ ਵੀਰਾਮ ਨਹੀਂ ਜ ਤੇ ਐਕਸਪੀਰੀਅੰਸ ਤਾਂ ਹੁਣ ਦਿਖਦਾ ਹੀ ਆ ਮੈਂ ਸੱਚੀ ਗੁੱਟਦਾ ਕਿੱਥੇ ਗਏ ਕਤਰਬਾਈ ਆ ਉਹਨੇ ਨੀਲ ਪਾਈ ਮੈਂ ਤੁਹਾਨੂੰ ਸਹੀ ਦੱਸਦਾ ਕਤਰਬਾਈ ਨੇ ਕਤਰਬਾਈ ਦੇ ਆਲਮੋਸਟ ਨੀਲ ਪੈ ਗਿਆ ਸੀ ਫਿਰ ਕਤਰਬਾਈ ਨੂੰ ਨਾ ਸਾਡੇ ਕਸਟਿਮ ਵਾਲ ਨੇ ਕਿਹਾ ਸੀ ਵੀ ਬਾਈ ਪਾ ਲੋ ਹਣਾ ਪਿੱਛੇ ਥੋੜਾ ਗੱਦਾ ਜਿਹਾ ਪਾ ਲੋ ਬਾਈ ਕਹਿੰਦਾ ਨਹੀਂ ਐਡਾ ਕਿੰਨਾ ਕੁ ਜ਼ੋਰ ਕੇ ਵੱਜੂਗਾ ਨਾ ਜਦੋਂ ਮੈਂ ਆਇਆ ਜਦੋਂ ਮੇਰੀ ਬੱਜਿਆ ਫਿਰ ਉਦੋਂ ਕਤਰਬਾਈ ਦੱਸੋ ਆਪਣਾ ਐਕਸਪੀਰੀਅੰਸ ਦੱਸੋ ਫਿਰ ਤਾਂ ਪਿਛਲਾ ਪਾਸਾ ਤਾਂ ਹੀ ਚੱਕਿਆ ਗਿਆ ਬੜਾ ਵਧੀਆ ਹੀ ਨੈਚਰਲ ਆਇਆ ਸਾਰਿਆਂ ਦਾ ਇੱਕ ਕਰੀ ਡੰਡਾ ਅਸਲੀ ਸੀ ਬਾਅਦ ਬਾਅਦ ਨਿੱਤਾ ਧਰਮੋ ਬੋਲ ਵਾਲਾ ਇੱਕ ਹੋਰ ਅਸਲੀ ਫਿਰ ਗਿਆ ਉਹ ਤੋਂ ਹੋਰ ਅਸਾਰੇ ਗੱਲਾਂ ਦੱਸ ਐਮ.ਐਨ.ਬੀ ਦੇ ਨਾਲ ਸਾਰਿਆਂ ਦੀ ਟੀਮ ਖੜੀ ਸੀ ਮਗਰ ਨਾ ਉਹਨਾਂ ਨੂੰ ਨਹੀਂ ਪਤਾ ਵੀ ਹੁਣ ਡੰਡਾ ਨਕਲੀ ਆ ਤੇ ਉਹ ਆਏ ਸਾਰੇ ਆ ਕੇ ਇੱਕ ਬੰਸਰ ਖੜਾ ਕਹਿੰਦਾ ਉਹ ਓਹ ਚੂਲਾ ਤੋੜਦਾ ਬਾਈ ਨੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅਸਲੀ ਹੈ ਕਿ ਨਕਲੇ ਸੋ ਇਦਾਂ ਹੁੰਦਾ ਸੈੱਟ ਤੇ ਪਤਾ ਹੀ ਨਹੀਂ ਲੱਗਦਾ ਕਿਹੜਾ ਸੀਨ ਚੱਲਣਾ ਕੀ ਨਹੀਂ ਚੱਲਣਾ ਸੋ ਇਦਾਂ ਹੀ ਹੁੰਦਾ ਸੋ ਇੱਕ ਤੁਹਾਨੂੰ ਇੱਕ ਗੱਲ ਸ਼ਾਇਦ ਯਾਦ ਹੋਊਗੀ ਵੀ ਥੋੜੀ ਤੇ ਗੁਰਜੈਤ ਵੀਰੇ ਦੀ ਐਮੀ ਬਾਈ ਨੇ ਨਾ ਤਾਰੀਫ਼ ਕੀਤੀ ਸੀਗੀ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਤੇ ਇੱਕ ਉਹ ਵੱਡਾ ਬੰਸ ਸੀਗਾ ਇੱਕ ਹੁਣ ਤੁਹਾਡੇ ਆਪਣੇ ਨਾਲ ਫਿਲਮ ਲੈ ਕੇ ਆਇਆ ਇਹ ਕਿਹਨੂੰ ਦੂਜਾ ਵੱਡਾ ਬੰਦਾ ਸੋ ਇਸ ਵੱਡੇ ਬੰਦੇ ਲਈ ਤੁਸੀਂ ਕੀ ਕਹੋਗੇ ਪਰ ਉਹ ਇਹ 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 ਤਾਂ ਇਹ ਪਤਾ ਕੀ ਹੈ ਇਹ ਬੋਲ ਕੇ ਨਹੀਂ ਦੱਸਿਆ ਜਾਂਦਾ ਇਹ ਸਿਰਫ ਹੁੰਦਾ ਹੈ ਸਾਇਲੈਂਸ ਹੈ ਹਨਾ ਜੇ ਤੁਸੀਂ ਮਤਲਬ ਕਿਸੇ ਲਈ ਕਰਦੇ ਹੋ ਤਾਂ ਉਹਦੇ ਲਈ ਕਿਸੇ ਨੂੰ ਦੱਸਣਾ ਹੈ ਐਪਰੀਸ਼ੀਏਟ ਹੋਣਾ ਸੀ ਦਿਲੋਂ ਕਰਦੇ ਆ ਨਾ ਉਹ ਬੋਲ ਕੇ ਮੈਨੂੰ ਕੋ ਹਲਕਾ ਜਿਹਾ ਲੱਗਣ ਲੈਂਦਾ ਵੀ ਉਹ ਗੱਲ ਸਾਡੇ ਅੰਦਰ ਹੀ ਹੈ ਜਿੰਨੀ ਰਿਸਪੈਕਟ ਹੈ ਇੱਕ ਦੂਜੇ ਲਈ ਹੈ ਨਾ ਜਿੰਨਾ ਪਿਆਰ ਹੈ ਨਹੀਂ ਤਾਂ ਤਕਰੀਬਨ ਆਪਾਂ ਬਹੁਤ ਔਖੇ ਹੋ ਜਾਂਦੇ ਕਿ ਕਿਸੇ ਐਕਟਰਾਂ ਨੂੰ ਇਕੱਠੇ ਕਰਨ ਲਈ ਪਰ ਸਾਡਾ ਤਾਂ ਚਲੋ ਸੌਖਾ ਰਿਹਾ ਬਹੁਤ ਜ਼ਿਆਦਾ ਭਾਵਨਾ ਕਰਕੇ ਕਿਉਂਕਿ ਅਸੀਂ ਬਹੁਤ ਟਾਈਮ ਤੋਂ ਇੱਕ ਦੂਜ ਨੂੰ ਜਾਣਦੇ ਆ ਜਿਵੇਂ ਗੁਰਜੈਤ ਭਾਈ ਜਿਵੇਂ ਪ੍ਰੋਮੋਸ਼ਨ ਦੌਰਾਨ ਵੀ ਐਮੀ ਭਾਈ ਨੇ ਤੁਹਾਨੂੰ ਹਨਾ ਇੰਨਾ ਪਿਆਰ ਦਿੱਤਾ ਸੁਪਰਸਟਾਰ ਵਾਟਾ ਦੇ ਉਹ ਨਿਕਲੇ ਤੇ ਉਦੋਂ ਰੱਬੇ ਮਤਲਬ ਕੋਈ ਆਮੀਨ ਕਹਿਣਾ ਵਾਲਾ ਬੈਠਾ ਹੋਵੇ ਤੇ ਜਿਹੜੀ ਸੁਪਰਚਾਰਜ ਵਾਲੀ ਗੱਲ ਆ ਉਹ ਤੁਹਾਨੂੰ ਸੱਚੀ ਹੁੰਦੀ ਜਾਪਦੀ ਆਉਣ ਵਾਲੇ ਦੋ ਤਿੰਨ ਸਾਲਾਂ ਅੰਦਰ ਵਿੱਚ ਇਹ ਤੁਸੀਂ ਦੱਸੋਗੇ ਜੀ ਮਾਰਗ ਦੱਸੋਗੇ ਜਾਂ ਸਮਾਂ ਦੱਸੋਗੇ ਜੀ ਪੰਜਾਬ ਤੋਂ ਮੁੰਬਈ ਵਾਲੀ ਹੈ ਨਾ ਬਾਲੀਵੁੱਡ ਵਾਲੀ ਤੇ ਉਹਦੇ ਵਿੱਚ ਤੁਸੀਂ ਕੁਝ ਆਪਣਾ ਧਿਆਨ ਨਹੀਂ ਹਜੇ ਅਪਾ ਮੀਰਿਆ ਇੱਥੇ ਸ਼ੁਰੂਆਤ ਆਈ ਤਾਂ ਇੱਥੇ ਬੋਲੋ ਨਿਕਲੇ ਆਉਣ ਵਾਲਾ ਪਿਆਗਾ ਨਿਕਲੇ ਆਉਣ ਵਾਲੇ ਥੋੜੇ ਹੋਣੇ ਰਹਿਣਗੇ ਬਹੁਤ ਸਾਰੇ ਨਹੀਂ ਬਟ ਕਰ ਰਹੇ ਸੀ ਜਿੱਦ ਜਿਵੇਂ ਜਿਵੇਂ ਵੀ ਹੁੰਦਾ ਹੈ ਵਾਲੀ ਸਿਹਰੀ ਆਉਂਦੀ ਹੁੰਦੀ ਹੈ ਤੇ ਕਿਉਂਕਿ ਉਹੀ ਮੈਂ ਪਹਿਲਾਂ ਵੀ ਬੜੀ ਅਰੀਏ ਵਾਰਾ ਜ਼ਿਕਰ ਕੀਤਾ ਕਿ ਬੰਦਾ ਜਦੋਂ ਸਬਾਈ ਭਰਤੀ ਹੁੰਦਾ ਬੰਦਾ ਹਰੇਕ ਵਾਰੀ ਮਨ ਚ ਤਾਂ ਇਹ ਸੋਚਦਾ ਵੀ ਮੈਂ ਡੀਜੀਪੀ ਰਿਟਾਇਰ ਹੋਵਾਂ ਸੋਹੀ ਹੈ ਵੀ ਪਹਿਲਾਂ ਜਦੋਂ ਸਾਡੇ ਗਾਣੇ ਆਏ ਆਦੋਂ ਸਿੰਗਲ ਟਰੈਕ ਸੀ ਸੋਚਿਆ ਜੇ ਹੁਣ ਅਸੀਂ ਫਿਲਮਾਂ ਦੇ ਵਿੱਚ ਸੈਕੰਡ ਲੀਡ ਕੀਤਾ ਲੀਡ ਕੀਤਾ ਜਾਂ ਹਿੰਦੀ ਦੇ ਵਿੱਚ ਗਿਆ ਮੈਂ ਸੈਕੰਡ ਲੀਡ ਹਨਾ ਇਹ ਸਾਰੀਆਂ ਚੀਜ਼ਾਂ ਫਿਰ ਬੰਦਾ ਹੌਲੀ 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 ਜਿਵੇਂ ਜਿਵੇਂ ਕੌੜੀਆਂ ਬਣਦੀਆਂ ਓਵੇਂ ਓਵੇਂ ਬੰਦਾ ਹਰੇਕ ਬੰਦਾ ਹੱਥ ਪਰ ਮਾਰਨ ਲੱਗਦਾ ਸੋ ਜੀ ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਆ ਕਿ ਪੰਜਾਬ ਦੇ ਵਿੱਚ ਬੋਲੀਸੋਲੀ ਸਿੰਗਲ ਮਤਲਬ ਪਹਿਲੀ ਕੋਈ ਇਹਨਾਂ ਦੀ ਲੀਡ ਤੇ ਫਿਲਮ ਆਵੇ ਤੇ ਅਜਨ ਸਿੰਗਲ ਹੀਰੋ ਆਵੇ ਜਾਂ ਪ੍ਰੋਪਰ ਇੱਕ ਸਪੈਲ ਲੀਡ ਆਵੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਿੱਤਿਆਂ ਵਾਰੀ ਫਿਰ ਹੋ ਵੀ ਜਾਣੀਆਂ ਜੇ ਨੀਤ ਸਿੱਧੀ ਹੈ ਮਹਾਰਾਜ ਨੇ ਆਪੇ ਰੰਗ ਭਗ ਲਾਈ ਦੇਣੇ ਆ ਕੰਮ ਤੋਂ ਨਵਾਉਂਦਾ ਨਹੀਂ ਆਉਂਦਾ ਗਾਲਪੁਰ ਨੇ ਆਪੇ ਸਿੱਧਾ ਕਰ ਦਿੰਦਾ ਸਾਰਾ ਸਭ ਸੋ ਥੈਂਕ ਯੂ ਫੋਰ ਮੈਡੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਕੀਮਤੀ ਸਮਾਂ ਜਮਾ ਕੱਢ ਕੇ ਆਏ ਹੋ ਫਿਲਮ ਜਿਵੇਂ ਵੀ ਤੁਹਾਨੂੰ ਲੱਗੀ ਤੁਸੀਂ ਪਲੀਜ਼ ਜਾ ਕੇ ਉਹ ਜਿਵੇਂ ਆਪਣਾ ਲਿਖਿਓ ਤੇ ਬੋਲ ਕੇ ਸੁਰੂਤ ਦੱਸਿਓ ਤੇ ਜਿਹੜੇ ਆਡੀਅנס ਦੇ ਰਿਵਿਊਜ਼ ਨੇ ਉਹ ਜੇ ਤੁਸੀਂ ਟੇਬ ਆ ਡੇ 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 ਜਾ ਕੇ ਪਾਉਂਦੇ ਰਹੋਗੇ ਜੀ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਤੇ ਉਹ ਵੀ ਤੁਹਾਨੂੰ ਐਡਿਟ ਕਰਨ ਦੀ ਲੋੜ ਨਹੀਂ ਜਿਵੇਂ ਤੁਹਾਨੂੰ ਜੰਗਾ ਲੱਗੇ ਮਹਾਰਾਜ ਲੋਕ ਤੇ ਉਹ ਨੰਬਰ بس ਇੱਕ ਰੱਖ ਲਿਓ ਕਿ ਪੰਜ ਚੋਂ ਚਾਰ ਪੁੱਛਣੇ ਨੇ ਕਿ 10ਾਂ ਚੋਂ ਕੀ ਪੁੱਛਣੇ ਨੇ ਉਹ ਕਈ ਵਾਰੀ ਬੰਦਾ 10 ਚੋਂ ਪੁੱਛ ਲੈਂਦਾ ਕਈ ਵਾਰੀ ਪੰਜ ਚੋਂ ਪੁੱਛ ਲੈਂਦਾ ਉਹ ਮੁੜ ਕੇ ਬੰਦ ਲਈ ਜਾਂਦੇ ਤੋਂ ਇੱਕ ਹੀ ਰੱਖ ਲਿਓ ਪੈਟਰਨ ਲੱਗਦਾ ਸ ਨੇ ਚੜਦੀ ਕਲਾ ਚ ਰੋ ਖੁਸ਼ ਤੋਂ ਆਵਾਜ਼ ਰੋ ਬਹੁਤ ਬਹੁਤ ਪਿਆਰ ਥੈਂਕ ਯੂ ਤੁਸੀਂ ਆਓ ਮੜਾਏ ਇੱਧਰ ਪਹਿਲਾਂ ਮੇਰੇ ਆਪੇ